ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਗਰ ਲਾਉਣੇ ਸਿੱਖ ਕੌਮ ਦੀ ਇੱਕ ਪਹਿਚਾਣ ਹੈ ਔਰ ਕਿਤੇ ਸੋਕਾ ਪੈ ਜੇ, ਕਿਤੇ ਕਾਲ ਪੈ ਜੇ, ਕਿਤੇ ਲੜਾਈ ਲੱਗ ਜੇ, ਆਪਣੇ ਕੋਲ ਹੋਵੇ ਨਾ ਹੋਵੇ, ਪਰ ਸਿੱਖ ਕਿਸੇ ਨੂੰ ਭੁੱਖਾ ਨਹੀਂ ਮਰਨ ਦਿੰਦੇ। ਪਰ ਕੀ ਇਹ ਜਿਹੜੀ ਸਾਡੀ ਲੰਗਰ ਪ੍ਰਣਾਲੀ ਹੈ, ਇਹ ਸਹੀ ਰਸਤੇ 'ਤੇ ਚੱਲ ਰਹੀ ਆ? ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਕਿ ਲੰਗਰਾਂ ਦੇ ਵਿੱਚ ਪੀਜੇ, ਬਰਗਰ, ਨਿਊਡਲ, ਗੋਲ ਗੱਪੇ, ਕੁਲਚੇ, ਹੋਰ ਪਤਾ ਨਹੀਂ ਐਸੀਆਂ ਐਸੀਆਂ ਕਿੰਨੀਆਂ ਚੀਜ਼ਾਂ, ਪਾਸਤਾ, ਜਿਨ੍ਹਾਂ ਤੋਂ ਬੱਚਿਆਂ ਨੂੰ ਹਟਾਉਣਾ ਚਾਹੀਦਾ ਹੈ, ਉਹ ਲੰਗਰ 'ਚ ਪਰੋਸੀਆਂ ਜਾ ਰਹੀਆਂ ਨੇ। ਔਰ ਅਸੀਂ ਲੋਕਾਂ ਦਾ ਭਲਾ ਕਰਨ ਦੀ ਥਾਂ ਲੋਕਾਂ ਨੂੰ ਬਿਮਾਰ ਕਰ ਰਹੇ ਹਾਂ। ਹੁਣ ਜਦੋਂ ਜਲੇਬੀਆਂ ਦਾ ਲੰਗਰ ਲੱਗਾ ਹੁੰਦਾ, ਗਰੀਬ ਬੰਦਾ ਚਾਹੇ ਸ਼ੂਗਰ ਦਾ ਮਰੀਜ਼ ਹੋਏ, ਉਹ ਕਬੂਤਰ ਵਾਂਗੂ ਆਪਣੇ ਸਰੀਰ ਪੱਖੋਂ ਅੱਖੀਆਂ ਬੰਦ ਕਰ ਲੈਂਦਾ, ਚਲੋ ਕੋਈ ਨਹੀਂ, ਇੱਕ ਵਾਰੀ ਖਾਣ ਨਾਲ ਕਿੱਥੇ ਸ਼ੂਗਰ ਵੱਧ ਚੱਲੀ ਹੈ, ਅੱਜ ਜਲੇਬੀਆਂ ਦਾ ਰੱਜ ਕੇ ਖਾਈਏ, ਮੁੱਲ ਤੇ ਖਾਧੀਆਂ ਨਹੀਂ ਜਾਣੀਆਂ। ਇੱਦਾਂ ਹੀ ਜਿਹੜੇ ਬੰਦੇ ਦਾ ਬੀ ਪੀ ਵੱਧਦਾ ਜਾਂ ਕੋਲੈਸਟਰੋਲ ਵੱਧਦਾ, ਉਹ ਪਕੌੜੇ ਖਾਣ ਲੱਗਾ ਨਹੀਂ ਸੋਚਦਾ, ਪੀਜ਼ਾ ਬਰਗਰ ਖਾਣ ਲੱਗਾ ਨਹੀਂ ਸੋਚਦਾ। ਅਸੀਂ ਜਾਣੇ ਅਣਜਾਣੇ ਵਿੱਚ ਲੋਕਾਂ ਦਾ ਨੁਕਸਾਨ ਕਰ ਰਹੇ ਹਾਂ। ਜਿਹੜੀ ਭੀੜ ਇਕੱਠੀ ਹੁੰਦੀ ਆ, ਹੁੜਦੰਗ ਮਚਾਉਂਦੇ ਲੋਕੀ ਜਿਹੜੇ ਅਨੰਦਪੁਰ ਸਾਹਿਬ ਜਾਂ ਕਿਤੇ ਵੀ ਫਤਿਹਗੜ੍ਹ ਸਾਹਿਬ ਹੋਲੇ ਮਹੱਲੇ 'ਤੇ ਜਾਂ ਸ਼ਹੀਦੀ ਜੋੜ ਮੇਲ 'ਤੇ, ਸੰਗਤ ਦੇ ਵਿੱਚ ਬਹੁ ਗਿਣਤੀ ਲੰਗਰ ਛਕਣ ਵਾਲਿਆਂ ਦੀ ਹੁੰਦੀ ਹੈ। ਇਸ ਚਾਅ ਨਾਲ ਬਹੁਤ ਘੱਟ ਜਾਂਦੇ ਨੇ ਕਿ ਉੱਥੇ ਜਾ ਕੇ ਸੰਗਤ ਕਰਾਂਗੇ, ਸੰਗਤ ਦੇ ਜੋੜੇ ਝਾੜਾਂਗੇ, ਬੈਠ ਕੇ ਕੀਰਤਨ ਸਰਵਣ ਕਰਾਂਗੇ, ਢਾਡੀ ਵਾਰਾਂ ਸਰਵਣ ਕਰਾਂਗੇ, ਸੰਗਤ ਦਾ ਜਾਹੋ ਜਲਾਲ ਵੇਖਾਂਗੇ।
ਜੇ ਅੱਜ ਅਸੀਂ ਲੰਗਰ ਸਾਦਾ ਕਰ ਦਈਏ, ਸਿਰਫ ਤੇ ਸਿਰਫ ਦਾਲ ਫੁਲਕਾ ਜਾਂ ਚੌਲ, ਅਗਲੇ ਸਾਲ ਦੇਖ ਲਿਓ ਭੀੜ ਘੱਟ ਜਾਣੀ ਬਹੁਤ ਜ਼ਿਆਦਾ, ਔਰ ਜੋੜ ਮੇਲੇ ਤੇ ਇੰਨੀ ਭੀੜ ਨਹੀਂ ਰਹਿਣੀ, ਕਿਉਂਕਿ ਬਹੁ ਗਿਣਤੀ ਤੇ ਮੇਰੇ ਵਰਗੀ ਲੰਗਰ ਖਾਣ ਵਾਲੀ ਹੁੰਦੀ ਆ, ਉਹਨਾਂ ਨੂੰ ਹੋਰ ਚੀਜ਼ਾਂ ਨਾਲ ਮਤਲਬ ਘੱਟ ਹੀ ਹੁੰਦਾ। ਇਹ ਪਤਾ ਨਹੀਂ ਸਾਡੀ ਕੌਮ ਨੂੰ ਕੀ ਹੋ ਗਿਆ, ਇਹ ਕਿਹੜੇ ਪਾਸੇ ਨੂੰ ਤੁਰ ਪਈ ਹੈ। ਅਸੀਂ ਕਿਹੜੇ ਮੂੰਹ ਨਾਲ ਬੱਚਿਆਂ ਨੂੰ ਰੋਕਾਂਗੇ ਕਿ ਪੁੱਤ ਗੋਲ ਗੱਪੇ ਨਹੀਂ ਖਾਣੇ, ਪੀਜ਼ਾ ਬਰਗਰ ਨਹੀਂ ਖਾਣਾ। ਜਿੱਥੋਂ ਗੁਰੂ ਘਰ ਤੋਂ ਬੱਚਿਆਂ ਨੂੰ ਸਿੱਖਣ ਨੂੰ ਮਿਲਦਾ, ਤੇ ਜੇ ਬੱਚਾ ਅੱਗੋਂ ਕਹਿ ਦੂਗਾ ਵੀ ਪਾਪਾ ਮੈਂ ਤਾਂ ਗੁਰੂ ਘਰ ਤੋਂ ਸਿੱਖਿਆ ਖਾਣਾ, ਇਹ ਤਾਂ ਲੰਗਰ 'ਚ ਮਿਲਦਾ, ਫੇਰ ਤੁਸੀਂ ਕੀ ਜਵਾਬ ਦਿਓਗੇ ਬੱਚੇ ਨੂੰ? ਬਹੁਤੇ ਲੋਕ ਜਿਹੜੇ ਆ ਲੰਗਰਾਂ ਦੇ ਨਾਲ ਬਿਮਾਰ ਹੋ ਜਾਂਦੇ ਆ, ਬਜ਼ੁਰਗ ਖਾਸ ਕਰਕੇ। ਅੱਜ ਕੱਲ੍ਹ ਜਣਾ ਖਣਾ ਤੇ ਸ਼ੂਗਰ ਦਾ ਸ਼ਿਕਾਰ ਆ, ਸ਼ੂਗਰ ਵੱਧਦੀ ਆ, ਔਰ ਬੀ ਪੀ ਦਾ ਮਰੀਜ਼ ਹਰ ਘਰ 'ਚ ਤੁਹਾਨੂੰ ਬੀ ਪੀ ਦੇ ਮਰੀਜ਼ ਮਿਲਣਗੇ, ਸ਼ੂਗਰ ਬੀ ਪੀ ਵਾਲੇ। ਲੰਗਰ ਲਾਉਣ ਦੀ ਲੋੜ ਹੈ ਕੋਧਰੇ ਦਾ, ਲੰਗਰ ਦੀ ਲੰਗਰ ਲਾਉਣ ਦੀ ਲੋੜ ਹੈ ਕੋਧਰਾ, ਕੰਗਣੀ, ਸਵਾਂਕ, ਹਰੀ ਕੰਗਣੀ, ਕੁਟਕੀ, ਇਹਨਾਂ ਚੀਜ਼ਾਂ ਦੀ ਖਿਚੜੀ ਦਾ, ਇਹਨਾਂ ਚੀਜ਼ਾਂ ਦੀ ਦਲੀਏ ਦਾ, ਇਹਨਾਂ ਚੀਜ਼ਾਂ ਦੇ ਬਿਸਕੁਟ, ਇਹਨਾਂ ਚੀਜ਼ਾਂ ਤੋਂ ਹੋਰ ਚੀਜ਼ਾਂ ਦੇ ਪਕਵਾਨ ਤਿਆਰ ਕਰਕੇ ਸੰਗਤ ਵਿੱਚ ਪਰੋਸੇ ਜਾਣ, ਤਾਂ ਜੋ ਉਹ ਬਿਮਾਰੀਆਂ ਦਾ ਮੁਕਾਬਲਾ ਕਰ ਸਕਣ, ਉਹਨਾਂ ਦੇ ਸਰੀਰ ਬਾਡੀ ਡੀਟੌਕਸ ਹੋ ਸਕੇ। ਤੇ ਅਸੀਂ ਉਲਟਾ ਲੋਕਾਂ ਨੂੰ ਬਿਮਾਰ ਕਰੀ ਜਾਂਦੇ ਹਾਂ। ਲੰਗਰਾਂ ਦੇ ਵਿੱਚ ਵੀ ਕੰਪੀਟੀਸ਼ਨ ਚੱਲ ਪਿਆ। ਲੈ ਯਾਰ, ਛਾਉਣੀ ਵਾਲਿਆਂ ਨੇ ਅੱਜ ਲਾਇਆ ਨੂਡਲ ਦਾ ਲੰਗਰ, ਅਸੀਂ ਪੀਜ਼ੇ ਦਾ ਲਾਉਂਦੇ ਹਾਂ। ਲੈ ਫਲਾਣੇ ਨੇ ਬਦਾਮਾਂ ਵਾਲਾ ਦੁੱਧ ਲਾਇਆ, ਅਸੀਂ ਉਹਦੇ ਉੱਪਰ ਦੀ ਲਾਵਾਂਗੇ। ਕੀ ਲੈਣਾ ਤੁਸੀਂ ਇਹੋ ਜਿਹੇ ਕੰਪੀਟੀਸ਼ਨ ਤੋਂ? ਜਾਂਦੇ ਤੇ ਤੁਸੀਂ ਗੁਰੂ ਘਰ ਦੀਆਂ ਖੁਸ਼ੀਆਂ ਲੈਣ ਹੋ, ਉੱਥੇ ਜਾ ਕੇ ਖਾਲਕ ਖਲਕ ਖਲਕ ਮੈਂ ਖਾਲਕ ਖਲਕ ਵਸੇ ਰੱਬ ਮਾਹੇ, ਗੁਰੂ ਸਾਹਿਬ ਦੇ ਖਲਕਤ ਦੇ ਵਿੱਚ ਆ, ਤੇ ਖਲਕਤ ਨੂੰ ਅਸੀਂ ਬਿਮਾਰ ਕਰੀ ਜਾਂਦੇ ਹਾਂ। ਗੁਰੂ ਸਾਹਿਬ ਕਿੰਨੀਆਂ ਕੁ ਖੁਸ਼ੀਆਂ ਦੇਣਗੇ ਸਾਨੂੰ?
ਸੋ ਇਸ ਕਰਕੇ ਇਹੋ ਜਿਹੇ ਲੰਗਰਾਂ ਤੋਂ ਕੰਨੀ ਕਤਰਾਓ, ਸਿਆਣੇ ਬਣੋ। ਪੀਜੇ, ਬਰਗਰ, ਨੂਡਲ, ਪਾਸਤੇ, ਗੋਲ ਗੱਪੇ, ਇਹਨਾਂ ਨੂੰ ਲੰਗਰਾਂ ਦਾ ਹਿੱਸਾ ਨਾ ਬਣਾਓ, ਇਹਨਾਂ ਨੂੰ ਕੱਢੋ ਲੰਗਰਾਂ ਦੇ ਵਿੱਚੋਂ। ਮਿਲਟ ਦਾ ਲੰਗਰ ਲਾਓ, ਮਿਲਟਸ ਜਿਹੜੇ ਕਿ ਕਿਡਨੀ ਹਸਪੀਟਲ ਵਾਲੇ, ਹਾਰਟ ਹਸਪੀਟਲ ਵਾਲੇ ਵੀ ਲੋਕਾਂ ਨੂੰ ਰਿਕਮੈਂਡ ਕਰਦੇ ਨੇ ਵੀ ਇਹ ਖਾਓ। ਅੱਜ ਦੇ ਸਮੇਂ ਦੀ ਲੋੜ ਹੈ। ਕੋਦਰੇ ਦਾ ਲੰਗਰ ਲਾਓ, ਜਿਹੜੀ ਗੁਰੂ ਸਾਹਿਬ ਖੁਦ ਖੇਤੀ ਕਰਦੇ ਰਹੇ ਕੋਦਰੇ ਦੀ। ਕੋਦਰੇ ਤੋਂ ਸਭ ਚੀਜ਼ਾਂ ਬੜੀਆਂ ਸਵਾਦ ਬਣਦੀਆਂ ਨੇ। ਉਹਦੀ ਖਿਚੜੀ ਬਹੁਤ ਸਵਾਦ ਬਣਦੀ ਕੋਦਰੇ ਦੀ, ਉਹਦੇ ਬਿਸਕੁਟ ਬਹੁਤ ਜ਼ਿਆਦਾ ਸਵਾਦ ਬਣਦੇ ਆ। ਤੇ ਜਿਹੜੇ ਮੇਰੇ ਵੀਰ ਕੰਪੀਟੀਸ਼ਨ ਕਰਦੇ ਲੰਗਰ ਦੇ ਨਾਂ ਤੇ, ਉਹਨਾਂ ਨੂੰ ਤਾਂ ਗੁੱਸਾ ਲੱਗਣਾ, ਮੈਨੂੰ ਨਹੀਂ ਲੱਗਦਾ ਉਹ ਕਮੈਂਟ ਸਹੀ ਕਰਨਗੇ। ਤੇ ਜਿਹੜੇ ਗੁਰੂ ਦਾ ਪਿਆਰ ਲੈਣਾ ਚਾਹੁੰਦੇ ਆ, ਉਹ ਕਮੈਂਟ ਸਹੀ ਕਰਨਗੇ, ਕਿਉਂਕਿ ਗੁਰੂ ਸਾਹਿਬ ਦੀ ਖਲਕਤ ਹੈ, ਅਸੀਂ ਖਲਕਤ ਦਾ ਭਲਾ ਕਰਨਾ ਚਾਹੀਦਾ। ਸਾਨੂੰ ਖਲਕਤ ਨੂੰ ਬਿਮਾਰੀਆਂ ਤੋਂ ਬਚਾਉਣਾ ਚਾਹੀਦਾ, ਨਾ ਕਿ ਬਿਮਾਰੀਆਂ ਲਾਉਣੀਆਂ ਚਾਹੀਦੀਆਂ ਨੇ। ਸੋ ਮੇਰੇ ਵੀਰ, ਪਬਲਿਕ ਤੇ ਰਹਿਮ ਕਰੋ, ਇਹਨਾਂ ਚੀਜ਼ਾਂ ਨੂੰ ਲੰਗਰਾਂ ਦਾ ਹਿੱਸਾ ਨਾ ਬਣਾਓ। ਲੰਗਰ ਲਾਉਣਾ ਤੇ ਕੰਗਣੀ, ਕੋਦਰਾ, ਸਵਾਂਕ, ਹਰੀ ਕੰਗਣੀ ਤੇ ਕੁਟਕੀ ਦਾ ਲੰਗਰ ਲਾਓ, ਦਹੀਂ ਦਾ ਲੰਗਰ ਲਾ ਦਿਓ, ਲੱਸੀ ਦਾ ਲੰਗਰ ਲਾ ਦਿਓ, ਦੁੱਧ ਦਾ ਲੰਗਰ ਲਾ ਲਓ। ਤੇ ਕੋਲਡ ਕੋਲਡ ਡਰਿੰਕ ਵੀ ਪਿਆਉਂਦੇ ਲੰਗਰਾਂ ਦੇ ਵਿੱਚ। ਮਾਜੇ ਦਾ ਲੰਗਰ ਆ ਜੀ, ਇਹ ਫਰੂਟੀਆਂ ਦਾ ਲੰਗਰ ਆ ਜੀ, ਇਹ ਲਾਹੌਰੀ ਜੀਰੇ ਦਾ ਲੰਗਰ ਆ ਜੀ। ਕੋਲਡ ਡਰਿੰਕ ਵੀ ਨਿਰਾ ਬਿਮਾਰੀ ਦਾ ਘਰ ਆ। ਜੇ ਤੁਸੀਂ ਇਹਦਾ ਅਲਟਰਨੇਟ ਆ, ਤੁਸੀਂ ਨਿੰਬੂ ਪਾਣੀ ਦਾ ਲੰਗਰ ਲਾ ਦਿਓ। ਔਰ ਇਹਨਾਂ ਚੀਜ਼ਾਂ ਤੋਂ ਰੱਬ ਦਾ ਵਾਸਤਾ ਬਚੋ ਤੇ ਲੋਕਾਂ ਨੂੰ ਵੀ ਬਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।